ਲਓ ਜੀ, ਆਹ ਚਲਿਆ ਗਿਆ ਨੀਮਚ ਅੰਦਰ ਨੂੰ ਰਸਤਾ, ਤੇ ਸਾਨੂੰ ਫਿਰ ਆਹ ਫੈਕਟਰੀ ਬਾਹਰ ਬਾਹਰ ਆ, ਧਾਨੂ ਕਾ ਸੋਇਆ। ਇਹ ਮੈਨੂੰ ਲੱਗਦਾ ਸੋਇਆਬੀਨ ਦਾ ਡੀ ਓ ਸੀ ਵਗੈਰਾ ਹੋਊਗਾ ਕੁਛ, ਬਾਕੀ ਲੱਗ ਜਾਂਦਾ ਪਤਾ, ਹਲੇ ਪੱਕਾ ਕਲੀਅਰ ਵੀ ਨਹੀਂ। ਸਾਨੂੰ ਤਾਂ ਐਂ ਆ ਵੀ ਪਾਰਟ ਲੋਡ ਪੈ ਜੇ, ਇਹ ਨਹੀਂ ਪਤਾ ਵੀ ਹੈ ਕੀ ਆ। ਲੱਗ ਜਾਂਦਾ ਪਤਾ ਫਿਰ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਆ। ਢਾਬਾ ਸੀਗਾ ਇੱਥੇ ਵਧੀਆ। ਹੁਣ ਜੇ ਗੱਡੀ ਪਹਿਲਾਂ ਖੜਾਉਂਦੇ, ਉਹ ਕਹਿੰਦਾ ਟਰਾਂਸਪੋਰਟ ਵਾਲਾ ਪਹਿਲਾਂ ਨੰਬਰ ਲਵਾ ਲਓ, ਕਹਿੰਦਾ ਮੁੜ ਕੇ ਗੱਡੀ ਹੋਰ ਆ ਗਈ ਫਿਰ, ਨਹੀਂ ਤਾਂ ਅਸੀਂ ਰੋਟੀ ਖਾ ਕੇ ਤੁਰਨਾ ਸੀ। ਗੱਡੀ ਕਰਤੀ ਅੰਦਰ, ਨਿੱਕਾ ਗੱਡੀ ਦੇ ਕੋਲੇ ਆ, ਚੱਲ ਉਹਦਾ ਪੈਕ ਕਰਵਾ ਕੇ ਲੈ ਜੂ ਮੈਂ ਨਾਲ ਪਰੌਠਾ। ਪਰੌਠਾ ਬੜਾ ਵਧੀਆ ਲਾਇਆ, ਮੱਖਣ ਢਾਬਾ ਹੈਗਾ ਨੀਮਚ, ਜਦੋਂ ਅੰਦਰ ਨੂੰ ਆਉਂਦੇ ਆ ਨਾ ਬਾਈਪਾਸ ਤੋਂ ਸਿੱਧਾ। ਬਾਕੀ ਟੇਸਟ ਕਰਦੇ ਆ, ਆ ਜਾਓ ਜਿਹਨੂੰ ਭੁੱਖ ਹੈ। ਮਿੱਤਰੋ ਪਿਆਰਿਓ, ਖਾ ਕੇ ਰੋਟੀ, ਕਿਉਂਕਿ ਢਾਬਾ ਥੋੜ੍ਹਾ ਜਿਹਾ ਹੈਗਾ ਅੱਧਾ ਪੌਣਾ ਕਿਲੋਮੀਟਰ ਆ। ਰਾਹ ਦੇਖ ਲਓ, ਜਾਂਦੇ ਹੋਏ ਠੀਕ ਸੀਗਾ, ਉਦੋਂ ਬਾਅਦ ਹੀ ਸ਼ਰਾਟਾ ਪੈ ਗਿਆ ਚੱਜ ਨਾਲ, ਚਿਗੜੀ ਬਣ ਗਈ। ਆ ਨਾਲ ਦੇ ਬੰਦੇ ਦਾ ਪ੍ਰਸ਼ਾਦਾ ਪਰੌਠੇ ਹੀ ਲਵਾਏ ਫਿਰ। ਮੈਂ ਕਿਹਾ ਯਾਰ ਇਹ ਕੈਰੀ ਕਰਨੇ ਵੀ ਸੌਖੇ ਰਹਿਣੇ ਆ ਹਨਾ, ਕਿਉਂਕਿ ਹਲੇ ਬਾਰਾਂ ਕੁ ਦਾ ਟਾਈਮ ਆ। ਇਹਦੇ 'ਚ ਹੁਣ ਬ੍ਰੇਕਫਾਸਟ ਵਾਂਗੂ ਵੀ ਯੂਜ਼ ਕੀਤਾ ਜਾਂਦਾ ਬਾਰਾਂ ਕੁ ਵਜੇ ਖਾਣਾ, ਅਤੇ ਲੰਚ ਵੀ ਹੋ ਗਿਆ। ਪਰੌਠੇ ਲਵਾ ਲਏ, ਕੈਰੀ ਕਰਨੇ ਸੌਖੇ ਆ। ਹੁਣ ਰੋਟੀ ਨਾਲ ਦਾਲ ਸਬਜ਼ੀ ਇਹੋ ਜਿਹੇ ਚੱਕੜ 'ਚ ਕਿੱਥੇ ਚੱਕੀ ਆਉਂਦਾ। ਅਤੇ ਹੁਣ ਬਸ ਲੋਡ ਕਰ ਦੇਣਾ ਅੱਜ। ਆਹ ਦੇਖ ਲਓ ਵੀ ਦਾ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਮੇਰੇ ਪਰੌਠਾ ਖਾਂਦੇ ਖਾਂਦੇ ਉੱਥੇ ਆ ਮੀਂਹ ਪੈ ਗਿਆ ਅਤੇ ਉਹਨੇ ਆਹ ਹਾਲਾਤ ਕਰਤੇ। ਅਤੇ ਜੇ ਹੁਣ ਇਹ ਘੰਟਾ ਖੰਡ ਐਂ ਲੰਘ ਗਿਆ, ਇਹਨੇ ਸੁੱਕ ਵੀ ਮਿੰਟ 'ਚ ਹੀ ਜਾਣਾ, ਤੁਸੀਂ ਇਹ ਵੀ ਦੇਖਿਓ। ਹੁਣ ਮੈਨੂੰ ਤਾਂ ਬਿਪਤਾ ਪਈ ਪਈ ਆ ਵੀ ਲੰਘਿਆ ਪਤਾ ਨਹੀਂ ਕਿਵੇਂ ਜਾਣਾ, ਦੇਖ ਲਓ ਗਾਹਾਂ। ਲਓ ਜੀ, ਜਿਹੜਾ ਇੱਕ ਹਾਰਡ ਪਾਰਟ ਹੁੰਦਾ ਨਾ ਸਾਡੀ ਲਾਈਨ ਦਾ, ਉਹ ਤੁਹਾਨੂੰ ਦਿਖਾਉਣ ਲੱਗਿਆ ਵੀ ਇੱਥੇ ਹੁਣ ਪਾਰਟ ਲੋਡ ਲੈਣ ਆਏ ਹੋਏ ਆ। ਆਹ ਰਸਤਾ ਆ ਇੱਦਾਂ ਦਾ, ਅਤੇ ਇਹਦੇ ਅੰਦਰ ਜਾ ਕੇ ਫੈਕਟਰੀ ਆ ਕੋਈ ਇੱਕ ਤੋਂ ਡੇਢ ਕਿਲੋਮੀਟਰ। ਹੁਣ ਕੱਲ੍ਹ ਦੇ ਸਾਢੇ ਗਿਆਰਾਂ ਦੇ ਇੱਥੇ ਫਸੇ ਹੋਏ ਆ ਅਤੇ ਦੋ ਵੱਜ ਗਏ ਆ। ਐਸੀ ਜਗ੍ਹਾ ਦੇ ਉੱਤੇ ਫਸੇ ਹੋਏ ਆ ਵੀ ਡੇਢ ਤੋਂ ਦੋ ਕਿਲੋਮੀਟਰ ਰੋਡ 'ਤੇ ਨਿਕਲ ਕੇ ਆਉਣਾ ਪੈਂਦਾ ਗਾਰੇ ਵਿੱਚ ਹੀ। ਗੋਡੇ ਗੋਡੇ ਗਾਰਾ ਹੈਗਾ। ਇਹ ਮਤਲਬ ਹੈਗਾ ਹਾਰਡ ਪਾਰਟ, ਜਿਹਨੂੰ ਆਪਾਂ ਕਹਿ ਦਈਏ ਵੀ ਇੱਕ ਹਿੱਸਾ ਇਹ ਵੀ ਸਾਡੀ ਲਾਈਨ ਦੇ ਵਿੱਚ, ਕੰਮ ਦੇ ਵਿੱਚ ਵੀ ਇੱਦਾਂ ਵੀ ਕਸ਼ਟ ਕੱਟਣੇ ਪੈਂਦੇ ਆ। ਹੁਣ ਇਹਦੇ ਓਹਲੇ ਆ ਬੈਕ ਸਾਈਡ ਜਾ ਕੇ ਫੈਕਟਰੀ, ਗੱਡੀਆਂ ਖੜੀਆਂ ਉੱਥੇ, ਨਾ ਚਾਹ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਨਾ ਕੋਈ ਕੈਂਟੀਨ, ਨਾ ਟੋਇਲਟ, ਕੁਛ ਵੀ ਹੈ ਨਹੀਂ ਗਾ। ਅੰਦਰ ਫੈਕਟਰੀ ਦੇ ਲਾ ਲਓ ਵੀ ਗਾਰਾ ਹੀ ਗਾਰਾ, ਬੁਰੇ ਹਾਲ। ਹੁਣ ਜਦੋਂ ਗੱਡੀ ਫੈਕਟਰੀ ਦੇ ਵਿੱਚ ਅੰਦਰ ਹੋ ਜਾਂਦੀ ਆ, ਉਹ ਤੋਂ ਬਾਅਦ ਮੋਸਟਲੀ ਨਾਈਨਟੀ ਨਾਈਨ ਪਰਸੈਂਟ ਆਪਾਂ ਇਹਨਾਂ 'ਤੇ ਨਿਰਭਰ ਹੋ ਜਾਂਦੇ ਆ।
ਕਿਉਂਕਿ ਕਾਰਨ ਇਹ ਆ ਵੀ ਮੁੜ ਕੇ ਨਾ ਮੈਂ ਤਾਂ ਸਵੇਰ ਦਾ ਅੱਜ ਮੈਂ ਰਾਤ ਹੀ ਕਹਿਣ ਲੱਗਿਆ ਹੋਇਆ ਸੀ ਧਾਲੀਵਾਲ ਬਾਈ ਨੂੰ ਵੀ ਮੇਰੀ ਗੱਡੀ ਬਾਹਰ ਕਢਾ ਦੇ, ਮੈਂ ਨਹੀਂ ਭਰਨੀ, ਮੈਂ ਨਹੀਂ ਭਰਨੀ। ਫੇਰ ਇਹ ਠੰਡਾ ਕਰ ਲੈਂਦੇ ਆ, ਤੁਹਾਨੂੰ ਪਤਾ ਗੱਲਾਂ ਗੁੱਲਾਂ ਕਰਕੇ। ਹੁਣ ਵੀ ਜਾਣੀ ਸਵੇਰੇ ਅੱਠ ਵਜੇ ਤੋਂ ਬੰਦਾ ਜਿਹੜਾ ਇੱਥੇ ਦਾ ਟਰਾਂਸਪੋਰਟਰ ਆ, ਜੇ ਤਾਂ ਹੁਣ ਕੁਛ ਲੋਟ ਆਇਆ ਠੀਕ ਆ, ਨਹੀਂ ਫਿਰ ਮੈਂ ਚਾਹੇ ਲੜਾਈ ਕਰਕੇ ਨਾ ਗੱਡੀ ਬਾਹਰ ਕੱਢਣੀ ਪਵੇ। ਜਾਣੀ ਕਿ ਪਾਰਟ ਲੋਡ ਪਾਉਣਾ ਸੀ, ਪੰਜ ਸੱਤ ਟਨ ਮਾਲ ਪੈਣਾ, ਉਹਦੇ ਪਿੱਛੇ ਵੀ ਮਤਲਬ ਛੱਤੀ ਘੰਟੇ ਹੋ ਗਏ ਖੱਜਲ ਹੋ ਰਿਹਿਆਂ ਨੂੰ। ਲਓ ਜੀ, ਨੀਮਚ ਹੀ ਆ ਪੰਜਾਬੀ ਢਾਬੇ ਤੇ, ਤੇ ਰੋਟੀ ਲਵਾਈ ਆ ਤੇ ਦਾਲ ਨਾਲ। ਜੇ ਅੱਜ ਖਹਿੜਾ ਛੁੱਟ ਜੇ ਤਾਂ ਵਧੀਆ ਗੱਲ ਆ, ਬਾਕੀ ਦੇਖ ਲਓ ਜੀ। ਆਹ ਬਣਦੀ ਆ ਡਬਲ ਰਿਪੋਰਟ। ਹੁਣ ਮੀਂਹ 'ਚ ਗੱਡੀ ਖੜੀ ਸੀ, ਆਹ ਛਿਲਕਾ ਲੱਦਣਾ ਤੇ ਆਹ ਹੁਣ ਥੱਲੇ ਸੁੱਕ ਵਿਛਾ ਰਹੇ ਆ ਪਹਿਲਾਂ ਸੁਕਾ ਕੇ, ਤੇ ਇਹ ਤੋਂ ਬਿਨਾਂ ਫੇਰ ਮਾਲ ਗਿੱਲਾ ਹੋ ਜੂ, ਉਹਦਾ ਵੀ ਡਰ ਆ। ਇੱਥੇ ਵੀ ਪਾਣੀ ਖੜਾ, ਉਹ ਤੇ ਵੀ ਪਾਣੀ ਖੜਾ। ਸਿਰਫ ਉਹ ਕੀ ਕਹਿੰਦੇ ਹੁੰਦੇ ਆ ਹਨਾ ਵੀ ਇੱਕ ਦਿਲ ਦੇ ਵਿੱਚ ਹੁੰਦਾ ਯਾਰ ਟੇਕ ਜੀ ਨਹੀਂ ਆਉਂਦੀ ਵੀ ਆਹ ਤਾਂ ਦੋ ਕੁ ਟਨ ਵਜਨ ਆ, ਬਾਕੀ ਗੱਡੀ ਖਾਲੀ ਆ। ਹੁਣ ਇਹ ਨਹੀਂ ਪਤਾ ਵੀ ਦਸ ਹਜ਼ਾਰ ਰੁਪਈਏ ਦਾ ਪੈਣਾ, ਬਾਰਾਂ ਦਾ ਪੈਣਾ, ਪੰਦਰਾਂ ਦਾ ਪੈਣਾ, ਵੀਹ ਦਾ ਪੈਣਾ। ਜਾਣੀ ਇੱਕ ਦਿਲ ਨੂੰ ਧਰਵਾਸਾ ਜਿਹਾ ਹੋ ਜੂ ਵੀ ਡਬਲ ਰਿਪੋਰਟ ਪਾ ਲਈ। ਪਰ ਉਹਦੇ ਲਈ ਇਹ ਦੇਖੋ ਵੀ ਖੜਿਆਂ ਨੂੰ ਤੀਹ ਘੰਟੇ ਹੋ ਗਏ ਇੱਥੇ, ਤੀਹ ਘੰਟੇ ਬਾਅਦ ਵਾਰੀ ਆਈ ਆ। ਆ ਹੁਣ ਆਹ ਹਾਲਾਤ ਨੇ, ਜੇ ਮੈਂ ਦਿਖਾਵਾਂ, ਆਹ ਦੇਖੋ, ਆਹ ਲਿਬੜਿਆ ਹੋਇਆ ਕੀ ਹਾਲਾਤ ਨੇ। ਮਿਹਨਤ ਤਾਂ ਕਰਨੀ ਪੈਂਦੀ ਆ ਵੀ ਜੇ ਇੱਕ ਪਹਿਲੂ ਆਪਾਂ ਦਿਖਾ ਦਿੰਨੇ ਆ ਵੀ ਯਾਰ ਵਧੀਆ ਜ਼ਿੰਦਗੀ ਆ ਤੇ ਭਾਈ ਸਾਰਾ ਕੁਝ ਕਰਨਾ ਵੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਜੀ ਮਿੱਤਰੋ ਪਿਆਰਿਓ, ਇੱਕ ਪਹਿਲੂ ਆਪਾਂ ਜ਼ਿੰਦਗੀ ਦਾ ਦੇਖ ਲੈਂਦੇ ਆ ਹਨਾ ਬਈ, ਜਿਵੇਂ ਵਧੀਆ ਵਧੀਆ ਚੀਜ਼ਾਂ ਦਿਖਾ ਦਿੰਨੇ ਆ, ਉੱਧਰ ਘੁੰਮਿਆ ਏ, ਉੱਥੇ ਘੁੰਮਿਆ ਏ। ਆ ਹੁਣ ਜਿਹੜਾ ਆਹ ਮਿਹਨਤ ਕਰਨੀ ਪੈਂਦੀ ਆ, ਇਹ ਦੇਖੋ ਉਹ ਸਾਰਾ ਆ ਦੋਨੇ ਜਣਿਆਂ ਨੇ ਲੱਗ ਕੇ ਅਸੀਂ ਸਿਖਾਇਆ। ਆਹ ਹਾਲਾਤ ਦੇਖੋ, ਆ ਦਿਖਾਈ ਨੇ ਕਿ ਹੱਥ ਇਹ ਤੁਹਾਨੂੰ ਅੱਗੇ ਕਿਹੜਾ ਪੂਨਿਓ ਵੀ ਦਿਖਾਇਆ ਸੀ ਜਦ ਮਸ਼ੀਨ ਪਾਈ ਸੀ ਵੀ ਸਿਰਫ ਹੈ ਆਹੋ ਉਹਲੇ ਪਜਾਮੇ ਟੰਗੇ ਵੀ।
ਥੱਲੇ ਪਜਾਮੇ ਟੰਗੇ ਵੀ ਦਿਖਾ ਦਿਓ।
ਇਹ ਜਾਣੀ ਸਿਰਫ ਐਂ ਹੁੰਦਾ ਵੀ ਆਪਾਂ ਇੱਕ ਪਹਿਲੂ ਦਿਖਾ ਦਿੰਨੇ ਆ, ਸਾਰੇ ਦਿਖਾਉਣੇ ਚਾਹੀਦੇ ਆ, ਕੰਮ ਆ, ਇਹ 'ਚ ਕੋਈ ਸ਼ਰਮ ਨਹੀਂ ਹੈਗੀ, ਮਿਹਨਤ ਆ। ਪਰ ਇਹ ਤੁਹਾਨੂੰ ਪੱਖ ਦਿਖਾ ਰਿਹਾ ਬਈ ਇਹ ਕੁਛ ਵੀ ਕਰਨਾ ਪੈਂਦਾ। ਹੁਣ ਪੰਦਰਾਂ ਦਿਨ ਤਾਂ ਰਾਹ 'ਚ ਮੀਂਹ ਨਹੀਂ ਹਟਿਆ। ਇੱਥੇ ਜਿਹੜੀ ਫੈਕਟਰੀ ਆਏ ਆ ਨੀਮਚ, ਉਹ ਬਾਹਰ ਜੇ ਤੁਹਾਨੂੰ ਦੀਂਦਾ ਹੋਇਆ ਆ ਧਾਰ ਪੈਂਦੀ ਆ ਮੀਂਹ ਦੀ ਇੱਥੇ, ਤੇ ਮੀਂਹ ਪੂਰਾ ਪੈ ਰਿਹਾ ਵੱਜਮਾ, ਉੱਧਰ ਵੀ ਪੈ ਰਿਹਾ ਸਾਰੇ ਪਾਸੇ ਪਿਛਲੇ। ਪਰ ਹੁਣ ਸਿਰਫ ਕੀ ਆ ਵੀ ਗੱਡੀ 'ਚ ਦੋ ਟਨ ਮਾਲ ਆ, ਖਾਲੀ ਆ। ਦਿਲ ਨੂੰ ਉਹਨਾਂ ਟਾਈਮ ਧਰਵਾਸਾ ਜਿਹਾ ਨਹੀਂ ਮਿਲਦਾ ਜਿੰਨਾ ਟਾਈਮ ਐ ਗੱਡੀ ਫੁੱਲ ਨਾ ਜਾਵੇ ਹਨਾ। ਹੁਣ ਖੜੇ ਆ ਕੱਲ੍ਹ ਦੇ ਬੱਤੀ ਤੇਤੀ ਘੰਟੇ ਖਰਾਬ ਤਾਂ ਕਰ ਲਏ। ਹੁਣ ਇਹ ਨਹੀਂ ਪਤਾ ਵੀ ਛਿਲਕਾ ਦਸ ਹਜ਼ਾਰ ਦਾ ਪਵੇ, ਪੰਦਰਾਂ ਦਾ ਪਵੇ।
ਵੀਹ ਦਾ ਪਵੇ, ਪਰ ਉਹ ਬਸ ਦਿਲ ਨੂੰ ਆਸਰਾ ਹੋ ਜਾਊਗਾ ਵੀ ਭਾਈ ਗੱਡੀ ਭਰ ਕੇ ਚੱਲੇ ਆ। ਚਲੋ ਠੀਕ ਆ ਮਿੱਤਰੋ, ਇਹ ਵੀ ਪਹਿਲੂ ਹੈ ਇੱਕ ਸਾਡੀ ਲਾਈਨ ਦਾ। ਮਿਹਨਤ ਤਾਂ ਕਰਨੀ ਪੈਂਦੀ ਆ ਤੇ ਕਰਦੇ ਵੀ ਆ ਬਾਈ, ਦੱਬ ਕੇ ਮਿਹਨਤ ਕਰਦੇ ਆ, ਕਦੇ ਐਂ ਨਹੀਂ ਹੈਗਾ, ਤੇ ਪਰ ਨਾਲ ਨਾਲ ਜ਼ਿੰਦਗੀ ਵੀ ਜਿਉਂਦੇ ਆ। ਮਿੱਤਰੋ, ਆਹ ਹੁਣ ਫੈਕਟਰੀ ਦੇ ਅੰਦਰ ਖੜੇ ਆ ਹਨਾ। ਆਹ ਦੇਖ ਲਓ ਵੀ ਪੱਕਾ ਅੰਦਰੋਂ ਇਹ, ਤੇ ਪੱਕੇ ਦੇ ਉੱਤੇ ਆਹ ਹਾਲਾਤ ਆ। ਤੁਸੀਂ ਹੁਣ ਬਾਕੀ ਦਾ ਇਮੈਜਨ ਕਰ ਸਕਦੇ ਹੋ ਵੀ ਜਿਹੜਾ ਆਊਟਸਾਈਡ ਇਹਦਾ ਪਾਰਕਿੰਗ ਵਗੈਰਾ ਪਈ ਆ, ਉਹਦੇ 'ਚ ਕੀ ਹਾਲਾਤ ਹੋਣਗੇ। ਤੇ ਮਤਲਬ ਸਾਹਮਣੇ ਗੋਡੇ ਗੋਡੇ ਗਾਰਾ, ਉਹ ਤੋਂ ਬਾਅਦ ਕਿਲੋਮੀਟਰ ਰੋਡ ਆ, ਉਹ ਤੋਂ ਅੱਧਾ ਕੁ ਕਿਲੋਮੀਟਰ ਹਟ ਕੇ ਢਾਬਾ ਜਿੱਥੇ ਰੋਟੀ ਪਾਣੀ ਲੈਣ ਜਾਣਾ ਪੈਂਦਾ। ਜਾਣੀ ਉਹ ਡੇਢ ਕਿਲੋਮੀਟਰ ਤੱਕ ਜਾਣ ਲਈ ਕੀ ਹਾਲਾਤ ਹੋਣਗੇ। ਇਹ ਮਤਲਬ ਆ ਮੈਂ ਤੁਹਾਨੂੰ ਆਪਦੇ ਪੈਰ ਦਿਖਾਵਾਂ ਹਨਾ, ਤੇ ਗੱਡੀ ਦਾ ਮਤਲਬ ਕੀ ਹਾਲਾਤ ਨੇ ਕੱਲ੍ਹ ਦੇ। ਹੁਣ ਆਏ ਆ ਵੀ ਸਾਰੇ ਪਹਿਲੂ ਹੀ ਦੇਖਣੇ ਤੇ ਦਿਖਾਉਣੇ ਚਾਹੀਦੇ ਆ। ਆਹਾ ਗੱਡੀ ਦੇ ਅੰਦਰ ਦਾ ਹਾਲਾਤ ਆ, ਮਤਲਬ ਇਹੋ ਜਿਹੀ ਜਗ੍ਹਾ ਤੇ ਜ਼ਰੂਰੀ ਆ ਆਪਾਂ ਠੀਕ ਠੀਕ ਵਧੀਆ ਵਧੀਆ ਜਗ੍ਹਾ ਵੀ ਦਿਖਾ ਦਿੰਨੇ ਆ, ਪਰ ਪਰਦੇ ਦੇ ਪਿੱਛੇ ਜਿਹੜੀ ਹਕੀਕਤ ਹੁੰਦੀ ਆ ਹਨਾ, ਉਹਨੂੰ ਵੀ ਲੁਕਾਉਣਾ ਨਹੀਂ ਚਾਹੀਦਾ। ਮੈਂ ਕਈ ਵਾਰ ਅੱਗੇ ਸੋਚਦਾ ਹੁੰਦਾ ਵੀ ਯਾਰ ਹਲੇ ਮੈਂ ਕੁਛ ਚੀਜ਼ਾਂ ਮਿਸ ਕਰ ਜਾਂਦਾ ਹਨਾ, ਪਰ ਨਹੀਂ, ਸਾਰੀਆਂ ਦਿਖਾਉਣੀਆਂ ਚਾਹੀਦੀਆਂ ਨੇ ਵੀ ਇੱਦਾਂ ਦੀ ਵੀ ਲਾਈਫ ਕੱਟ ਕੇ ਪੈਸਾ ਐਵੇਂ ਨਹੀਂ ਬਣਦਾ। ਵੀ ਜੇ ਆਪਾਂ ਕਹਿੰਦੇ ਆ ਇੱਕ ਦੋ ਵਾਰ ਕਿਤੇ ਕੋਈ ਕਮੈਂਟ ਆਇਆ ਬਈ ਯਾਰ ਤੂੰ ਤਾਂ ਐਂ ਆ, ਪੈਸਾ ਐਂ ਖਰਚਦਾ ਫਲਾਨਾ ਧਮਕਾ, ਬਈ ਮਿਹਨਤ ਕਰਦੇ ਆ, ਮਿਹਨਤ ਕਰਦੇ ਆ ਦਿਲ ਲਾ ਕੇ ਪੂਰੀ ਦੱਬ ਕੇ, ਤੇ ਬਸ ਹਰੇਕ ਬੰਦੇ ਦੀ ਆਪਦੀ ਉਹ ਹੁੰਦੀ ਆ ਹਨਾ। ਆਪਾਂ ਜੇ ਮਿਹਨਤ ਕਰਦੇ ਆ ਤਾਂ ਮਾੜਾ ਮੋਟਾ ਬਈ ਆਪਦਾ ਸ਼ੌਂਕ ਵੀ ਪੂਰਾ ਕਰ ਲਈਦਾ, ਥੋੜ੍ਹਾ ਜਿਹਾ ਵਧੀਆ ਤਰੀਕੇ ਕਰ ਲਈਦਾ ਹਨਾ। ਪਰ ਬਈ ਇਹ ਸੌਖਾ ਕੁਛ ਨਹੀਂ ਹੈਗਾ। ਆ ਤੁਹਾਨੂੰ ਇਹ ਦਿਖਾਉਣ ਲਈ ਇਹ ਕਲਿੱਪ ਬਣਾਇਆ। ਆਹ ਬੈਠੇ ਆ ਜੀ ਘੁੰਮਣ ਵਾਲੀ ਕੁਰਸੀ ਤੇ, ਗੱਡੀ ਲਾ ਕੇ ਸਾਈਡ ਤੇ ਆਹ ਘੁੰਮਣ ਵਾਲੀਆਂ ਕੁਰਸੀਆਂ ਪਈਆਂ, ਇਹਨਾਂ ਤੇ ਬੈਠੇ ਆ। ਮਸਾਂ ਵਾਰੀ ਆਈ ਉਹ ਮਿੱਤਰੋ ਹੈਂ। ਤੇ ਮੈਂ ਕਿਹਾ ਯਾਰ ਅੱਜ ਦੋ ਤਿੰਨ ਕਲਿੱਪ ਜਾਣ ਕੇ ਬਣਾਏ ਨੇ। ਹੁਣ ਕਈ ਵਾਰੀ ਐਂ ਹੋ ਜਾਂਦਾ ਵੀ ਯਾਰ ਇਹ ਨਜ਼ਾਰੇ ਜੇ ਲੈਂਦੇ ਤੁਰੇ ਫਿਰਦੇ ਆ। ਮੈਂ ਕਿਹਾ ਯਾਰ ਥੋੜ੍ਹੇ ਜਿਹੇ ਨਜ਼ਾਰੇ ਦਿਖਾ ਵੀ ਦਈਏ। ਇਹ ਨਜ਼ਾਰੇ ਲੈਣ ਲਈ ਖਾਸਾ ਕੁਛ ਉਹਦੇ ਕਹਿਣ ਨੂੰ ਝੱਲਣਾ ਪੈਂਦਾ, ਇਸ ਸਰੀਰ 'ਤੇ ਤਪਣਾ ਪੈਂਦਾ, ਜਿਹਨੂੰ ਕਹਿੰਦੇ ਤਪਣਾ ਪੈਂਦਾ ਹੈ ਨਾ, ਭੱਠੀ 'ਚ ਤਪਣਾ ਪੈਂਦਾ। ਜਿਵੇਂ ਇੱਕੋ ਪਤਾ ਨਹੀਂ ਫੇਸਬੁੱਕ 'ਤੇ ਕਈ ਵਾਰੀ ਲਿਖਿਆ ਪੜ੍ਹਦੇ ਹੁੰਦੇ ਆ ਨਾ ਵੀ ਬੰਦੇ ਦੀ ਕੋਠੀ ਪਾਈ, ਬੰਦੇ ਦਾ ਸਾਰਾ ਕੁਛ, ਬੰਦੇ ਦਾ ਘਰ ਬਾਰ ਦੀਂਹਦਾ ਹੁੰਦਾ ਪਰਦੇਸੀ ਬੰਦੇ ਦਾ, ਵੀ ਉਹਨੇ ਕਿੰਨੀਆਂ ਦੀਵਾਲੀਆਂ, ਕਿੰਨੇ ਦੁਸਹਿਰੇ, ਕਿੰਨੇ ਮੇਲੇ, ਕਿੰਨੀਆਂ ਮਰਗਾਂ, ਕਿੰਨੇ ਜੰਮਣੇ, ਕਿੰਨੇ ਮਰਨੇ, ਕਿੰਨੇ ਵਿਆਹ ਛੱਡੇ ਹੁੰਦੇ ਆ, ਇਹ ਸਿਰਫ ਉਹੀ ਜਾਣਦਾ ਹੁੰਦਾ। ਹੁਣ ਇਸ ਗੇੜੇ ਦੇ ਵਿੱਚ ਵਿੱਚ ਮੈਂ ਤੁਹਾਨੂੰ ਦੱਸਦਾ ਬਈ ਘਰ ਦੇ ਵਿੱਚ ਚਲੋ ਬੇਟੀ ਮੈਨੂੰ ਸਭ ਤੋਂ ਨੇੜੇ ਦੀ ਆ ਮੇਰੇ, ਹੈ ਨਾ, ਬੇਟੇ ਵੀ ਨੇ ਪਰ ਬੇਟੀ ਮੇਰੀ ਸਭ ਤੋਂ ਨੇੜੇ ਦੀ ਆ, ਉਹਦਾ ਬਰਥਡੇ ਸੀ।
ਨਹੀਂ ਪਹੁੰਚਿਆ ਗਿਆ ਨਾ। ਉਹ ਤੋਂ ਨਾਲ ਹੀ ਵਾਈਫ ਦਾ ਬਰਥਡੇ ਹੁੰਦਾ, ਉਹ ਵੀ ਮਿਸ ਹੋਇਆ। ਬਹੁਤ ਚੀਜ਼ਾਂ ਮਿਸ ਕਰਦੇ ਆ। ਤੇ ਬਸ ਜਾਣੀ ਉਹ ਪਰਦੇ ਦੇ ਮੂਹਰੇ ਕੋਈ ਚੀਜ਼ ਹੋਰ ਹੁੰਦੀ ਆ, ਆਹ ਪਰਦੇ ਦੇ ਮਗਰਲੀ ਹਕੀਕਤ ਵੀ ਹੁਣ ਦਿਖਾਇਆ ਕਰਾਂਗੇ। ਥੋੜ੍ਹੀਆਂ ਜਿਹੀਆਂ ਚੀਜ਼ਾਂ ਹਾਲੇ ਮੈਂ ਸਕਿੱਪ ਕਰ ਜਾਂਦਾ ਹੁੰਦਾ ਸੀ, ਪਰ ਹੁਣ ਫੁੱਲ ਵੀਡੀਓ ਦਿਖਾਇਆ ਕਰਾਂਗੇ ਵੀ ਕੀ ਕੀ ਕੁਛ ਝੱਲਦੇ ਆ। ਛੱਤੀ ਚਾਲੀ ਘੰਟੇ ਖਰਾਬ ਕਰਨ ਤੋਂ ਬਾਅਦ ਅਖੀਰ ਨੂੰ ਮਾਲ ਪੈ ਗਿਆ। ਮਾਲ ਵੀ ਚਲੋ ਮੈਨੂੰ ਉਨੀ ਉਮੀਦ ਨਹੀਂ ਸੀ, ਪੰਜ ਟਨ ਦੇ ਕਰੀਬ ਮਾਲ ਪੈ ਗਿਆ। ਐਂ ਹੁੰਦਾ ਵੀ ਚੱਲ ਜੇ ਕੁਛ ਲੈ ਕੇ ਜਾਣਾ ਹਨਾ, ਬਣ ਵੀ ਜਾਵੇ ਪੰਦਰਾਂ ਵੀਹ ਹਜ਼ਾਰ, ਚਲੋ ਲੱਗਦਾ ਵੀ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਬਣ ਜੂਗਾ। ਇਹ ਪੱਲੇ ਤਾਂ ਨਹੀਂ ਪੈਣੇ, ਚਲੋ ਜਾਣੀ ਇਹ ਜਿਹੜਾ ਆਪਾਂ ਸ਼੍ਰੀਨਗਰ ਨੂੰ ਜਾਣਾ ਉਹਦਾ ਤੇਲ ਪਾਣੀ ਦਾ ਖਰਚਾ ਨਿਕਲ ਜੂ। ਬਸ ਇਹੀ ਸੀਗਾ ਮਨ ਦੇ ਵਿੱਚ ਵੀ ਅੱਗੇ ਜਾਣ ਦਾ ਤੇਲ ਖਰਚਾ ਨਿਕਲ ਜੂਗਾ। ਚਲੋ ਕਰ ਲਈ ਆ ਜੀ, ਹੁਣ ਰੱਸੇ ਰੁੱਸੇ ਕੱਸ ਲਈਏ, ਸ਼ੈੱਡ ਥੱਲੇ ਲਾਉਣ ਲੱਗੇ ਆ ਤੇ ਅਗਲੀ ਅਪਡੇਟ ਫਿਰ ਤੁਰ ਕੇ ਕਰਦੇ ਆ। ਲਓ ਜੀ ਮਿੱਤਰੋ ਪਿਆਰਿਓ, ਨੌ ਵੱਜ ਗਏ ਆ ਤੇ ਬੈਲ ਬੁਲ ਮਿਲਦਿਆਂ ਨੂੰ ਨੌ ਵੱਜ ਹੀ ਗਏ। ਬੜੀ ਖੱਜਲ ਖੁਆਰੀ ਕਰਕੇ ਹਨਾ ਮਸਾਂ ਅੱਜ ਭਰ ਕੇ ਨਿਕਲੇ ਆ। ਇੱਕ ਸਿਰਫ ਉਹ ਦਿਲ ਦੇ ਵਿੱਚ ਹੁੰਦਾ ਵੀ ਯਾਰ ਚੱਲ ਗੱਡੀ ਖਾਲੀ ਪਈ ਆ, ਤੇ ਚੱਲ ਦੂਜਾ ਐ ਹੁੰਦਾ ਵੀ ਚੱਲ ਯਾਰ ਚਾਰ ਪੈਸੇ ਬਣ ਜਾਣਗੇ, ਪਰ ਉਹਦੇ ਲਈ ਵੀ ਕਾਫੀ ਸਟਰਗਲ ਕਰਨੀ ਪੈਂਦੀ ਹੈ ਬਾਈ, ਬਹੁਤ ਔਖਾ। ਜਾਣੀ ਕਿ ਅੱਜ ਆਪਾਂ ਪਰਸੋਂ ਰਾਤ ਦੇ ਖੜੇ ਹਾਂ ਨਾ, ਕੱਲ੍ਹ ਰਾਤ ਨੂੰ ਚੌਵੀ ਘੰਟੇ ਹੋਏ ਸੀ, ਪਰਸੋਂ ਇਹਦੇ ਪਿੱਛੇ ਹੀ ਰੁਕੇ ਸੀ, ਨਹੀਂ ਆਪਾਂ ਲੰਘ ਜਾਣਾ ਸੀ। ਪਰਸੋਂ ਰਾਤ ਦੇ ਰੁਕੇ ਆ ਅਸੀਂ ਜੀ, ਕੱਲ੍ਹ ਚੌਵੀ ਹੋ ਗਏ, ਅੱਜ ਅਠਤਾਲੀ ਘੰਟੇ ਬਾਅਦ ਨਿਕਲੇ ਆ ਤੇ ਪੰਜ ਕੁ ਟਨ ਮਾਲ ਪਿਆ। ਬਸ ਉਹ ਜਿਵੇਂ ਕਹਿੰਦੇ ਹੁੰਦੇ ਆ ਊਂਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ, ਬਸ ਇੰਨਾ ਕਾ ਵੀ ਆਸਰਾ ਜਿਹਾ ਹੋ ਗਿਆ ਵੀ ਹਾਂ ਭਾਈ ਕੁਛ ਲੈ ਕੇ ਚੱਲੇ ਆ। ਚਲੋ ਬਾਕੀ ਕੋਈ ਨਾ ਮਿੱਤਰੋ, ਕਰਦੇ ਆ ਅਗਲੀ ਅਪਡੇਟ। ਮੀਂਹ ਇੱਥੇ ਵੀ ਨਾਲ ਹੀ ਆ, ਇੰਦਰ ਦੇਵਤਾ ਇੱਕ ਹੀ ਇੱਕ ਦਿਨ ਵੀ ਸਾਡੇ ਤੋਂ ਪਰੇ ਨਹੀਂ ਹੋਇਆ। ਲਓ ਜੀ ਮਿੱਤਰੋ, ਆਹ ਜਿਹੜਾ ਫਾਟਕ ਆਉਂਦਾ ਸੀ ਇਹ ਨਇਆ ਗਾਉਂ ਬਾਰਡਰ ਪਾਰ ਕਰਦੇ ਸੀ ਜਦੋਂ ਆਪਾਂ ਰਾਜਸਥਾਨ ਵੱਲੋਂ, ਇਹ ਪਹਿਲਾ ਫਾਟਕ ਆਉਂਦਾ ਸੀ। ਇਹਦੇ ਨਾਲ ਹੀ ਉਹ ਸਾਹਮਣੇ ਜੇ ਤੁਹਾਨੂੰ ਦਿਖਦਾ ਹੋਵੇ, ਇਹ ਆਹ ਮੈਂ ਜ਼ੂਮ ਜ਼ਿਆਦਾ ਕਰ ਲਿਆ, ਤੇ ਆਹ ਹੈਗਾ ਬਾਰਡਰ ਸਾਹਮਣੇ। ਇਹ ਬਾਰਡਰ ਤੇ ਲਾਈਨਾਂ ਲੱਗੀਆਂ ਰਹਿੰਦੀਆਂ ਸੀ। ਇਸ ਬਾਰਡਰ ਨੇ ਬਹੁਤ ਬੰਦਿਆਂ ਨੂੰ ਇੰਨਾ ਮਜਬੂਰ ਕਰਿਆ ਵੀ ਬਸ ਆਪਾਂ ਕੁਛ ਦੱਸ ਨਹੀਂ ਸਕਦੇ। ਆ ਦੇਖੋ ਹੁਣ ਸਾਹਮਣੇ ਬਾਰਡਰ ਤੁਹਾਨੂੰ ਦਿਖਾਉਂਦੇ ਆ ਵੀ ਕੀ ਹਾਲਾਤ ਨੇ ਹੁਣ ਦੇ।
ਆਹ ਉਹ ਟੋਲ ਆ ਗਿਆ ਜੀ, ਜਿਹੜਾ ਬਾਰਡਰ ਪਾਰ ਕਰਨ ਸਾਰ ਆਉਂਦਾ, ਪਹਿਲਾ ਟੋਲ ਐਮ ਪੀ 'ਚ ਵੜਦਿਆਂ ਨੂੰ। ਤੇ ਹੁਣ ਤਾਂ ਅਸੀਂ ਆਊਟ ਹੋ ਰਹੇ ਹਾਂ, ਪਰ ਇਹ ਪਹਿਲਾ ਟੋਲ ਆ ਜਿਹੜਾ ਐਮ ਪੀ 'ਚ ਵੜਦਿਆਂ ਨੂੰ ਆਉਂਦਾ, ਨਏ ਗਾਉਂ ਵਾਲਾ। ਲਓ ਜੀ, ਇਹ ਟੋਲ ਕਲੀਅਰ ਹੋ ਗਿਆ ਤੇ ਆਪਾਂ ਹੁਣ ਵੱਧ ਚੱਲੇ ਆ ਬਾਰਡਰ ਵੱਲ ਨੂੰ। ਆਹ ਦੇਖੋ ਤਾਂ ਬੋਰਡ, ਜੇ ਤੁਹਾਨੂੰ ਪਛਾਣ ਆਉਂਦਾ, ਇਹ ਬੋਰਡ ਉਹੀ ਸੀ ਜਿਹਨੇ ਹਜ਼ਾਰਾਂ ਲੋਕਾਂ ਦਾ, ਲੱਖਾਂ ਲੋਕਾਂ ਦਾ ਖੂਨ ਚੂਸਿਆ। ਦੇਖੋ, ਆਹ ਬਾਰਡਰ ਵਾਲਾ ਰਸਤਾ ਤੇ ਇਹ ਬੰਦ ਪਿਆ ਹੁਣ। ਆਹ ਹੁਣ ਚੱਲੇ ਆ ਸਿੱਧਾ ਵਿਚਾਲ ਤੇ। ਇਹਦੇ 'ਚ ਮਾਣ ਵਾਲੀ ਗੱਲ ਨਹੀਂ ਕੋਈ ਵੀ ਇਹ ਕੱਲ੍ਹ ਨੂੰ ਐਮਪੀ ਗੌਰਮੈਂਟ ਕੁਛ ਇਹਦੇ ਨਾਲੋਂ ਵੱਡਾ ਵੀ ਕਰ ਸਕਦੀ ਆ, ਪਰ ਅੱਜ ਦੇ ਟਾਈਮ 'ਚ ਕਿਉਂਕਿ ਆਪਾਂ ਨੈਸ਼ਨਲ ਪਰਮਿਟ ਦੇ ਪੈਸੇ ਭਰਦੇ ਹਾਂ ਸਾਰੇ ਜਾਣੇ, ਚਾਹੇ ਕੋਈ ਛੇ ਚੱਕੀ ਵਾਲਾ, ਕੋਈ ਦਸ ਚੱਕੀ ਵਾਲਾ, ਬਾਰਾਂ ਚੱਕੀ ਵਾਲਾ, ਚੌਦਾਂ ਚੱਕੀ ਵਾਲਾ, ਸੋਲਾਂ ਚੱਕੀ ਵਾਲਾ, ਚਾਹੇ ਕੋਈ ਟਰਾਲੇ ਵਾਲਾ ਵੀਰ, ਸਾਰੇ ਉਹਦੇ ਪੈਸੇ ਭਰਦੇ ਆ। ਤੇ ਫਿਰ ਇਹਨਾਂ ਬੰਦੇ।